ਲੋਕ ਪਲੇਅਰਾਂ ਦੇ ਦੀਵਾਨੇ ਆ, ਫਿਲਮੀ ਐਕਟਰਾਂ ਦੀ ਤਰ੍ਹਾਂ।
ਫਿਊਚਰ ਦੇ ਵਿੱਚ ਸ਼ਾਇਦ ਅਗਲਾ Championship ਅਸੀਂ ਕਿਸੇ ਹੋਰ ਜ਼ਿਲ੍ਹੇ 'ਚ।
ਅਨਡਿਸਪਲਿਨ ਜੇ Kabaddi ਆਪਣੀ ਹੋਊਗੀ ਤੇ Kabaddi ਆਉਣ ਵਾਲੇ ਸਮੇਂ ਦੇ ਵਿੱਚ ਖਤਮ ਹੋ ਜਾਣੀ।
ਹੁਣ ਰੀਸੈਂਟਲੀ ਮੈਂ ਇੱਕ ਕੋਈ ਵੀਡੀਓ ਦੇਖਦਾ ਸੀ, ਪ੍ਰਸ਼ਾਸਨ ਨੇ ਹੀ ਰੈਫਰੀਆਂ ਨੂੰ ਤੇ ਪਲੇਅਰਾਂ ਨੂੰ ਬਾਹਰ ਕੱਢ ਦਿੱਤਾ ਵੀ ਨਹੀਂ ਹੁਣ ਅਸੀਂ।
ਇੰਡੀਆ 'ਚ ਵੀ ਸ਼ਾਇਦ ਇਹ ਮੱਖਣ ਵਾਲੀ ਭਾਜੀ ਨੇ ਪਿੱਛੇ ਕਿਹਾ ਵੀ ਟ੍ਰੇਲਰ ਆ ਇਹ।
ਸਾਡੀ ਸਪੋਰਟ ਕਰਦੇ ਆ, ਸਾਨੂੰ ਕਹਿੰਦੇ ਆ ਵੀ।
3 ਫਰਵਰੀ ਦਿਨ ਮੰਗਲਵਾਰ ਹੈ ਜੀ ਸਾਡੇ Championship ਦੀ ਜਿਹੜੀ ਲੀਗ ਤੇ ਦਿਨ ਆ ਜਿਹੜਾ, ਤੇ ਲੋਕੇਸ਼ਨ ਇਹਦੀ ਗੁਰੂ ਨਾਨਕ ਸਟੇਡੀਅਮ Kapurthala ਦੇ ਵਿੱਚ ਹੈ ਜੀ। ਇਹ ਪਿਛਲੇ ਸਾਲ ਵੀ ਸੇਮ ਪਲੇਸ ਦੇ ਉੱਪਰ ਇਹ ਹੋਣ ਜਾ ਰਹੀ ਆ। ਸਾਡੇ ਭਰਾ ਸਾਰੇ ਹੀ ਆ, ਬਲਜੀਤ ਔਜਲਾ, ਪਰਮਜੀਤ ਸਿੰਘ ਪੰਮਾ ਧੰਜੂ ਤੇ ਜੱਸ ਖਹਿਰਾ, ਚਰਨਜੀਤ ਹੁੰਦਲ, ਦੁੱਲਾ ਸੁਖਪੁਰੀਆ। ਅਸੀਂ ਛੇਵੇਂ ਉੱਥੇ ਵੈਨਕੂਵਰ ਰਹਿੰਦੇ ਆ ਜੀ। Kapurthala ਜੀ, ਜੇ ਤੁਸੀਂ ਨਰਸਰੀ ਤੁਸੀਂ ਸੁਣਿਆ ਹੀ ਹੋਣਾ ਜੀ, ਕਪੂਰਥਲੇ ਦੀ ਜਿਹੜੀ ਨਰਸਰੀ ਆ Kabaddi ਦੀ, ਉਹ Kapurthala ਹੀ ਗਿਣਿਆ ਜਾਂਦਾ। ਸਾਰੇ ਹੀ ਜ਼ਿਲ੍ਹੇ ਵਧੀਆ ਨੇ, ਉਹਨਾਂ 'ਚ ਪਲੇਅਰ ਬੜੇ ਤਗੜੇ ਰਹੇ ਨੇ ਸ਼ੁਰੂ ਤੋਂ, ਪਰ Kapurthala ਜਿੱਦਾਂ ਸਾਡਾ ਸਾਰੇ ਹੀ ਤਕਰੀਬਨ ਅਸੀਂ ਨੇੜੇ ਨੇੜੇ ਤੋਂ ਬਿਲੋਂਗ ਕਰਦੇ ਹਾਂ। ਅਸੀਂ ਸੋਚਦੇ ਹਾਂ ਵੀ ਚਲੋ ਜਿਹੜੀਆਂ ਟੀਮਾਂ ਹੁਣ ਜਿਹੜੀਆਂ ਨੇ ਇਹ ਪਿੰਡ ਪਿੰਡ ਕਰਾਉਣ ਨਾਲੋਂ ਚੰਗਾ ਵੀ ਇੱਕ ਇੱਥੇ ਸਾਨੂੰ Kapurthala ਡਿਸਟ੍ਰਿਕਟ ਦਾ ਪਲੇਟਫਾਰਮ ਇੱਕ ਬਹੁਤ ਵਧੀਆ ਆ।
ਹੁਣ ਜਦੋਂ ਕੋਈ ਇੱਕ ਬੰਦਾ ਮੂਹਰੇ ਹੁੰਦਾ ਹੈ ਤੇ ਦੂਜੇ ਬੰਦੇ ਫਿਰ ਉਹ ਪਾਰਟੀਬਾਜ਼ੀ 'ਚ ਜਿੱਦਬਾਜ਼ੀ ਰੱਖਦੇ ਆ। ਉਹ ਚੀਜ਼ਾਂ ਤੋਂ ਅਸੀਂ ਉੱਪਰ ਉੱਠ ਕੇ ਅਸੀਂ ਸੋਚਿਆ ਵੀ ਨਹੀਂ, ਅਸੀਂ ਪਿੰਡਾਂ 'ਚ ਕੋਈ ਪਾਰਟੀਬਾਜ਼ੀ ਨਹੀਂ ਚਾਹੁੰਦੇ, ਕੋਈ ਜਿੱਦਬਾਜ਼ੀ ਨਹੀਂ ਸਾਡੀ ਕਿਸੇ ਨਾਲ। ਤੇ ਉਸੇ ਕਰਕੇ ਫਿਰ ਅਸੀਂ ਪਿਛਲੇ ਸਾਲ Kapurthala ਜ਼ਿਲ੍ਹਾ ਚੁਣਿਆ ਬਈ ਤੇ ਸਾਰੇ ਇਸੇ ਤੋਂ ਹੀ ਕਿਸੇ ਵਧੀਆ ਹਾਈ ਲੈਵਲ ਤੱਕ ਲੈ ਕੇ ਜਾਈਏ। ਇਹੀ ਸਾਡਾ ਉਪਰਾਲਾ ਆ। ਹੁਣ ਐਤਕੀ ਸੋਚਦੇ ਸੀ ਅਸੀਂ, ਸਾਡਾ ਇਹ ਪਲਾਨ ਹੈਗਾ ਉਹਦਾ ਫਿਊਚਰ ਦੇ ਵਿੱਚ ਸ਼ਾਇਦ ਅਗਲਾ Championship ਅਸੀਂ ਕਿਸੇ ਹੋਰ ਜ਼ਿਲ੍ਹੇ 'ਚ ਕਰਵਾਈਏ।
ਉਹ ਭਾਈ ਸਾਰੇ ਪਲੇਅਰ ਸਾਡੇ ਭਰਾ ਵਾ ਜਿਹੜੇ ਸਾਡੇ ਪਹਿਲਾਂ ਸਾਡੇ ਫੈਨ ਵੀ ਰਹੇ ਆ ਉਹ, ਤੇ ਹੁਣ ਸਾਡੇ ਨਾਲ ਚਲੋ ਸਾਡੀ ਸਪੋਰਟ ਕਰਦੇ ਆ, ਸਾਨੂੰ ਕਹਿੰਦੇ ਆ ਵੀ ਟੂਰਨਾਮੈਂਟ ਕਰਾਓ, ਅਸੀਂ ਤੁਹਾਡੀ ਬੈਕ ਤੇ ਆ। ਸਾਨੂੰ ਵਧੀਆ ਸਾਰੇ ਸਹਿਯੋਗ ਦਿੰਦੇ ਆ। ਜਿੰਨੇ ਵੀ ਸਾਡੇ ਪੁਰਾਣੇ ਪਲੇਅਰ ਸਾਡੇ ਨਾਲ ਵੀ ਰਹੇ ਹੋਏ, ਖੇਡੇ ਅਸੀਂ, ਤੇ ਸਾਰੇ ਸਾਨੂੰ ਨਾਲ ਵਧੀਆ ਸਾਥ ਦੇ ਰਹੇ ਆ।
ਸਾਰੇ ਹੀ ਉੱਥੇ ਪਲਾਨ ਕਰਕੇ ਅਸੀਂ ਆਉਂਦੇ ਹੁੰਦੇ ਆ ਕਿ ਟੂਰਨਾਮੈਂਟ ਕਰਾਉਣਾ ਆ। ਥੋੜ੍ਹਾ ਜਿਹਾ ਸਾਨੂੰ ਇਹ ਹੁੰਦਾ ਵੀ ਸਾਡੇ NRI ਭਰਾ ਜਿਹੜੇ ਆ ਉਹ ਵੀ ਨਾਲ ਸਾਰੇ ਆਉਣ। ਇੱਕ Championship ਦਾ ਨਾਮ ਬਹੁਤ ਵੱਡਾ ਹੋ ਜਾਂਦਾ ਜੀ, ਨਾਮ ਵੱਡਾ ਹੋਣ ਦੇ ਕਰਕੇ ਉਹ ਥੋੜ੍ਹਾ ਜਿਹਾ ਇੱਕ ਪ੍ਰੋਫੈਸ਼ਨਲ ਜਿਹਾ ਲੱਗਦਾ ਆ। ਜੇ ਵੱਖ-ਵੱਖ ਜ਼ਿਲ੍ਹਿਆਂ ਦੀ ਗੱਲ ਕਰੀਏ, ਉਹ ਅਸੀਂ ਮਾਝਾ, ਮਾਲਵਾ ਤੇ ਦੁਆਬਾ ਤੇ ਇੱਕ ਹਰਿਆਣਾ ਇੱਦਾਂ ਬਣਾ ਦਿੱਤੀਆਂ, ਸਾਰਾ ਕੁਝ ਵਿੱਚੇ ਹੀ ਸਮੁੰਦਰ 'ਚ ਅਸੀਂ ਬੰਦ ਕਰਤਾ ਇੱਕ ਕੁੱਜੇ ਦੇ ਵਿੱਚ। ਪ੍ਰਾਈਜ਼ 6 ਲੱਖ ਹੈ ਜੀ ਫਸਟ ਪ੍ਰਾਈਜ਼, ਤੇ ਸੈਕੰਡ ਹੈਗਾ 5 ਲੱਖ। ਤੇ ਇਹ ਲੀਗ ਸਿਸਟਮ ਹੈ ਜੀ, ਜਿੱਦਾਂ ਆਪਾਂ ਬਾਹਰ ਕਰਾਉਂਦੇ ਆ, ਚਾਰ ਟੀਮਾਂ ਨੇ, ਚਾਰਾਂ ਟੀਮਾਂ ਦੇ ਜਿੱਤੀ ਦਾ ਹਰੀ ਨਾਲ, ਦੂਜੇ ਪਾਸੇ ਹਰੀ ਦਾ ਜਿੱਤੀ ਨਾਲ, ਉਸ ਤੋਂ ਬਾਅਦ ਫਿਰ ਪੁਆਇੰਟਾਂ ਦੇ ਆਧਾਰ ਦੇ ਉੱਤੇ ਜਾਂ ਜੋ ਵੀ ਹੁੰਦਾ ਲੀਗ ਸਿਸਟਮ ਦਾ, ਉਹਦੇ ਆਧਾਰ ਤੇ ਆਪਾਂ ਉਹ ਚੀਜ਼ ਕਰਨੀ ਹੈ। ਐਂਡ ਤੇ ਫਾਈਨਲ ਖੇਡਿਆ ਜਾਂਦਾ। ਫਿਰ ਉਹਦੇ ਵਿੱਚ ਇੱਦਾਂ ਹੈ ਵੀ ਮੈਚ ਵੱਧ ਜਾਂਦੇ ਆ, ਤੇ ਜੇ ਆਪਾਂ ਫਸਟ, ਸੈਕੰਡ, ਥਰਡ ਤੇ ਫੋਰਥ ਕਰਦੇ, ਉਹਦਾ ਮੈਚ ਇੱਕ ਘੱਟ ਜਾਂਦਾ ਆ ਤੇ ਉਹਦਾ ਮੈਚ ਇੱਕ ਵੱਧ ਜਾਂਦਾ। ਪਾਰਟੀਸਪੇਟ ਵੀ ਸਾਡਾ ਬਹੁਤ ਲੱਖਾਂ ਦੇ ਵਿੱਚ ਹੀ ਆ।
ਇਹ 2 ਤਰੀਕ ਨੂੰ ਸ਼ਾਮ ਤੱਕ ਰੈਡੀ ਹੋ ਜਾਣਾ ਜੀ ਸਾਰਾ ਕੁਝ, ਬਹਿਣ ਵਾਸਤੇ ਸੀਟਿੰਗ ਦਾ ਵੀ, ਸਟੇਜ ਦਾ। 2 ਫਰਵਰੀ, ਹਾਂਜੀ, 2 ਫਰਵਰੀ ਨੂੰ ਇਹ ਰੈਡੀ ਹੋ ਜਾਣਾ ਹੈ। ਜੇ ਪਲੇਅਰ ਸਾਡੇ ਕੋਲ 9 ਵਜੇ ਵੀ ਪਹੁੰਚ ਜਾਣ ਤੇ ਅਸੀਂ ਕੈਪੇਬਲ ਹਾਂ 9 ਵਜੇ ਵੀ ਸਵੇਰ ਨੂੰ ਮੈਚ ਕਰਵਾਉਣ ਵਾਸਤੇ।
ਦਰਸ਼ਕਾਂ ਦਾ ਭਾਜੀ ਬਹੁਤ ਸੋਹਣਾ ਅਰੇਂਜਮੈਂਟ ਕੀਤਾ ਹੋਇਆ ਵਾ, ਟਰਾਲੀਆਂ ਲੱਗ ਜਾਣੀਆਂ, ਟੈਂਟ ਲੱਗ ਜਾਣਾ ਵਾ, ਇਨਸਾਈਡ ਸਟੇਜ ਵੱਲ ਸਾਰਾ ਸੋਫੇ ਵਗੈਰਾ ਲੱਗਣਗੇ, ਕੌਫੀ ਵਗੈਰਾ, ਚਾਹ ਦਾ ਲੰਗਰ ਹੋਊਗਾ, ਗੁਰੂ ਕਾ ਲੰਗਰ ਵੀ ਅਟੁੱਟ ਵਰਤੂਗਾ ਜੀ। ਤੇ ਗੁੱਡ ਪ੍ਰਬੰਧ ਆ, ਜੋ ਵੀ ਕੁਝ ਹੋਊਗਾ ਜਿੰਨੇ ਕੁ ਜੋਗੇ ਅਸੀਂ ਆਪਣੇ ਤੋਂ ਵੱਧ ਕੇ ਕਰਾਂਗੇ।
ਜਿਹੜੇ ਦਰਸ਼ਕ ਹੈ ਉਹਨਾਂ ਨੇ ਪਲੇਅਰਾਂ ਨੂੰ ਦੇਖਣ ਆਉਣਾ। ਲੋਕ ਪਲੇਅਰਾਂ ਦੇ ਦੀਵਾਨੇ ਆ, ਪਿਆਰ ਕਰਦੇ ਆ ਉਹਨਾਂ ਨੂੰ, ਫਿਲਮੀ ਐਕਟਰਾਂ ਦੀ ਤਰ੍ਹਾਂ ਚੜ੍ਹਾਈ ਆ ਸਾਰੇ ਸਾਡੇ ਭਰਾਵਾਂ ਦੀ। ਸਾਨੂੰ ਖੁਸ਼ੀ ਹੁੰਦੀ ਆ ਕਿ ਸਾਡੇ ਪੰਜਾਬ ਦੇ ਹਰਿਆਣੇ ਦੇ ਪਲੇਅਰ ਜਿਹੜੇ ਆ ਉਹ ਬੜੇ ਟੌਪ ਦੇ ਆ। ਗੁਰਦਿੱਤ, ਸੱਤੂ, ਅੰਬਾ, ਗੁਰਲਾਲ ਸੋਹਲ, ਸ਼ੰਕਰ, ਦੀਪ ਦਬੁਰਜੀ ਤੇ ਮੱਖੀ ਕਲਾਂ ਤੇ ਹੋਰ ਛੋਟਾ ਗੁਰਦਿੱਤ, ਵੱਡਾ ਗੁਰਦਿੱਤ, ਸਾਰੇ ਹੀ ਤਕਰੀਬਨ ਜਿੰਨੇ ਹੈਗੇ ਆ। ਬੁਲਟ ਹੁਣੀ, ਯੋਧੇ ਹੁਣੀ, ਜੱਗਾ ਚਿੱਟੀ ਤੇ ਮੰਨਾ ਬਲਨੌ ਵਾਲਾ, ਫਰਿਆਦ, ਸਨੀ ਕਾਲੇ ਸੰਗਿਆ, ਮੰਗੀ ਭੂਰੀ ਹੁਣੀ ਆ ਤੇ ਸੁਲਤਾਨ ਅਜੇ ਆਇਆ ਨੀਗਾ, ਸੁਲਤਾਨ ਅਜੇ ਬਾਹਰ ਹੀ ਆ, ਕਹਿੰਦਾ ਮੈਂ ਥੋੜਾ ਜਿਹਾ ਕਈ ਵਾਰੀ ਹੋ ਜਾਂਦਾ। ਤੇ ਹੋਰ ਵੀ ਘਾਂਗੇ ਵਾਲਾ ਆ, ਜੱਗੂ ਆ।
ਹਰਿਆਣੇ ਵਾਲੀ ਟੀਮ ਜਿਹੜੀ ਸ਼ੀਲੂ ਹੋਣੀ, ਜਿੰਨੇ ਵੀ ਅਸੀਂ ਉਹਨਾਂ ਨੂੰ ਬੰਦਿਆਂ ਨੂੰ ਪਹਿਲੋਂ ਉਹਨਾਂ ਨੂੰ ਰਿਸਪੌਂਸ ਵੀ ਭਾਜੀ ਉਹਨਾਂ ਨੇ ਦੇ ਦਿੱਤਾ ਵੀ ਤੁਸੀਂ ਪਲੀਜ਼ ਸਾਡੇ ਕੋਲ ਇੱਕ ਦਿਨ ਪਹਿਲੋਂ ਆ ਜਾਓ। ਗੁੱਲਾ ਭਾਜੀ ਉਹਨਾਂ ਨਾਲ ਗੱਲ ਹੋ ਗਈ ਆ ਵੀ ਉਹਦੇ ਨਾਲ ਸਾਨੂੰ ਕੀ ਆ ਵੀ ਸਵੇਰ ਨੂੰ ਟਾਈਮ ਨਾਲ ਮੈਚ ਸ਼ੁਰੂ ਹੋ ਜਾਣਾ।
ਤੇ ਜਿੰਨੇ ਵੀ ਇਹ ਸਾਡੇ ਪਲੇਅਰ ਆ ਇਹ ਪਹੁੰਚ ਰਹੇ ਆ।
ਗੁਰਲਾਲ ਭਾਈ ਦਾ ਤੁਹਾਨੂੰ ਪਤਾ ਹੈ, ਪਹਿਲਾਂ ਤਾਂ Kabaddi ਦੇ ਵਿੱਚ ਬਹੁਤ ਵੱਡਾ ਨਾਂ ਆ ਜੀ। ਸਾਡੇ ਨਾਲ ਸੀਨੀਅਰ ਸੀ ਭਾਜੀ ਦੁੱਲੇ ਉਹਨਾਂ ਦੇ ਨਾਲ ਉਹ ਖੇਡਦੇ ਰਹੇ ਆ। ਵੀ Kabaddi ਲਈ ਉਹ ਜਿੰਨਾ ਕੁ ਕਰ ਸਕਦੇ ਆ ਆਪਣੇ ਵੱਲੋਂ ਉਹ ਸਪੋਰਟ ਕਰਨ ਰਹੇ ਆ ਪੂਰੀ। ਪਹਿਲਾਂ ਤਾਂ ਭਾਜੀ ਸਾਡੀ ਇਹੀ ਆ ਵੀ ਸੋਚ ਵੀ ਜਿੰਨੇ ਕੁ ਅਸੀਂ ਕਪੂਰਥਲੇ ਦੇ ਪਲੇਅਰ ਆ, ਇੱਕ ਪਲੇਟਫਾਰਮ 'ਤੇ ਇਕੱਠੇ ਹੋ ਜਾਈਏ ਸਾਰੇ ਜਾਣੇ, ਵੀ ਇੱਕ ਬਹਿਣ ਉੱਠਣ ਹੀ ਸਾਡਾ ਜਿਹੜਾ ਪਰਿਵਾਰਾਂ ਵਾਂਗੂ ਫੈਮਿਲੀ ਵਾਂਗੂ ਹੋਵੇ। ਤੇ ਜਿਹੜਾ ਬਾਕੀ Kabaddi ਦੇ ਸੁਧਾਰ ਲਈ ਤਾਂ ਤੁਹਾਨੂੰ ਪਤਾ ਹੀ ਆ, ਸਾਰੇ ਜਿੰਨੇ ਕੁ ਪਲੇਅਰ ਆਪਣੇ ਵੱਲੋਂ ਜਿੰਨੇ ਕੁ ਐਫਰਟ ਕਰ ਸਕਦੇ ਆ ਜੀ, ਉਹ ਸਾਰੇ ਕਰ ਹੀ ਰਹੇ ਆ।
ਪਹਿਲਾਂ ਰਾਤ ਨੂੰ ਹਰ ਥਾਂ ਹੀ ਲਾਈਟਾਂ ਦਾ ਕਰਕੇ ਲੋਕੀ 2-2 ਵਜੇ ਆਉਂਦੇ ਆ, 12, 1, 2 ਵਜੇ ਆਉਂਦੇ ਆ ਨਾ। ਹੁਣ ਦੂਜੇ ਦਿਨ ਪਲੇਅਰ ਨੇ ਅਕਸਰ ਆਉਣਾ ਹੁੰਦਾ, ਉਹ ਕਿਹੜੇ ਟਾਈਮ ਉੱਠੂਗਾ, ਕਿਹੜੇ ਟਾਈਮ ਤਿਆਰ ਹੋ ਕੇ ਆਊਗਾ ਨਾ। ਅਸਲ 'ਚ ਕਮੇਟੀਆਂ ਨੂੰ ਇੱਕ ਥਾਂ ਇਕੱਠੇ ਹੋਣਾ ਚਾਹੀਦਾ।
ਸੋ ਸਾਰੇ ਪਲੇਅਰਾਂ ਨੂੰ ਤੇ ਦਰਸ਼ਕਾਂ ਨੂੰ ਇਹੀ ਰਿਕੁਐਸਟ ਆ ਕਿ ਟਾਈਮ ਦੇ ਨਾਲ ਆਪਾਂ ਆਈਏ ਤੇ ਟਾਈਮ ਦੇ ਨਾਲ ਸ਼ੁਰੂ ਕਰੀਏ। ਉਹਦੇ ਵਿੱਚ ਫਿਰ ਪ੍ਰਸ਼ਾਸਨ ਵੀ ਤੁਹਾਡਾ ਸਾਥ ਦਿੰਦਾ। ਜਦੋਂ ਆਪਾਂ ਬਾਹਲਾ ਲੇਟ ਹੋ ਜਾਂਦੇ ਹਾਂ, ਹੁਣ ਰੀਸੈਂਟਲੀ ਮੈਂ ਇੱਕ ਕੋਈ ਵੀਡੀਓ ਦੇਖਦਾ ਸੀ, ਉਹ ਪ੍ਰਸ਼ਾਸਨ ਨੇ ਹੀ ਰੈਫਰੀਆਂ ਨੂੰ ਤੇ ਪਲੇਅਰਾਂ ਨੂੰ ਬਾਹਰ ਕੱਢ ਦਿੱਤਾ ਵੀ ਨਹੀਂ ਹੁਣ ਅਸੀਂ ਮੈਚ ਨਹੀਂ ਲਾਉਂਦੇ। ਉੱਥੇ ਪ੍ਰਸ਼ਾਸਨ ਵੀ ਕਈ ਵਾਰੀ ਹੋ ਜਾਂਦਾ, ਉਹਦੇ ਵੀ ਹੱਥ ਖੜੇ ਹੋ ਜਾਂਦੇ ਆ।
ਜਿਹੜੀ ਹੁਣ Kabaddi ਦਾ ਸਿਸਟਮ ਵਿਗੜਿਆ ਹੋਇਆ ਜੀ ਸਾਰਾ, ਤੁਹਾਨੂੰ ਵੀ ਪਤਾ ਆ, ਤੇ ਉਹ ਇਸ ਅਨਡਿਸਪਲਿਨ ਕਰਕੇ ਵਿਗੜਿਆ ਹੋਇਆ। ਅਨਡਿਸਪਲਿਨ ਜੇ Kabaddi ਆਪਣੀ ਹੋਊਗੀ ਤੇ Kabaddi ਆਉਣ ਵਾਲੇ ਸਮੇਂ ਦੇ ਵਿੱਚ ਖਤਮ ਹੋ ਜਾਣੀ। ਟੂਰਨਾਮੈਂਟ ਨੂੰ ਟਾਈਮ ਨਾਲ ਸਟਾਰਟ ਕਰਾਂਗੇ, ਫਿਰ ਆਪਾਂ ਟਾਈਮ ਨਾਲ ਘਰ ਜਾਵਾਂਗੇ, ਸਵੇਰੇ ਆਪਾਂ ਟਾਈਮ ਨਾਲ ਉੱਠਾਂਗੇ। ਐਵਰੀ ਡੇ ਟੂਰਨਾਮੈਂਟ ਹੁੰਦੇ ਆ, ਪਰ ਜਦੋਂ ਆਪਾਂ ਪਹਿਲੇ ਦਿਨ ਲੇਟ ਕਰਤਾ ਫਿਰ ਆਪਾਂ ਉਹ ਲਾਸਟ ਦੇ ਤੱਕ ਲੇਟ ਹੀ ਰਹਿਣਾ। Kabaddi ਬਾਹਰਲਿਆਂ ਨੇ ਇੱਕ ਸਾਲ ਹੀ ਬੰਦ ਕੀਤੀ ਹੋਈ ਆ, ਹੁਣ ਅਗਲੇ ਸਾਲ ਮੈਨੂੰ ਲੱਗਦਾ ਵੀ ਇੰਡੀਆ 'ਚ ਵੀ ਸ਼ਾਇਦ ਇਹ ਮੱਖਣ ਵਾਲੀ ਭਾਜੀ ਨੇ ਪਿੱਛੇ ਕਿਹਾ ਵੀ ਟ੍ਰੇਲਰ ਆ ਇਹ, Kabaddi ਜਿਹੜੀ ਇਹ ਬਾਹਰ ਬੰਦ ਕੀਤੀ ਆ। ਹੋ ਸਕਦਾ ਅਗਲੇ ਸਾਲ ਹੋਰ ਵੀ ਪੂਰੇ ਟੂਰਨਾਮੈਂਟ ਹੀ ਬੰਦ ਹੋ ਜਾਣ ਇੰਡੀਆ ਦੇ ਵਿੱਚ ਵੀ, ਕਿਉਂਕਿ ਹੁਣ ਤੇ ਬਾਹਰ ਹੋਈ ਆ, ਗਾਂਹ ਇੰਡੀਆ 'ਚ ਵੀ ਹੋ ਸਕਦਾ ਜੇ ਇਹ ਅਨਡਿਸਪਲਿਨ ਇਦਾਂ ਹੀ ਰਿਹਾ।
ਟਾਈਮ ਅਸੀਂ ਸਵੇਰ ਨੂੰ 11 ਕੁ ਵਜੇ ਛੋਟੇ ਬੱਚਿਆਂ ਦਾ ਮੈਚ ਅਸੀਂ ਪਹਿਲਾਂ ਸ਼ੁਰੂ ਕਰਵਾ ਦੇਣਾ ਹੈ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਟੀਮਾਂ ਆਈ ਜਾਣਗੀਆਂ, ਕਿਉਂਕਿ ਜਦੋਂ ਆਪਾਂ ਲੀਗ ਸਿਸਟਮ ਕਰਾਉਂਦੇ ਆ ਭਾਜੀ, ਤੇ ਜਿਹੜੇ ਵੱਡੇ ਪਲੇਅਰ ਆ ਉਹ ਇੱਕ ਮੈਚ ਖੇਡ ਕੇ ਉਹਨਾਂ ਨੂੰ ਰੈਸਟ ਚਾਹੀਦੀ ਆ ਫਿਰ, ਤੇ ਉਹਦੇ ਵਿੱਚ ਵਿੱਚ ਇੱਕ ਲੜਕੀਆਂ ਦਾ ਸ਼ੋਅ ਮੈਚ ਹੋਊਗਾ, ਇੱਕ 65 ਕਿਲੋ ਬੱਚਿਆਂ ਦਾ ਮੈਚ ਹੋਊਗਾ, ਇੱਕ ਛੋਟੇ ਬੱਚਿਆਂ ਦਾ ਜਿਹੜੇ 35-40 ਕਿਲੋ ਬੱਚੇ, ਇੱਕ ਉਹਨਾਂ ਦਾ ਮੈਚ ਹੋਊਗਾ।
ਜਿੱਦਾਂ ਪਿਛਲੀ ਵਾਰੀ ਅਸੀਂ ਜਿਹੜੇ ਨਵੇਂ ਪਲੇਅਰ ਤਾਂ ਹੈਗੇ ਹੈਗੇ, ਜਿਹੜੇ ਪੁਰਾਣੇ ਪਲੇਅਰ ਵੀ ਸਾਡੇ ਆਉਂਦੇ ਆ, ਅਸੀਂ ਉਹਨਾਂ ਦੀ ਵੀ ਬਹੁਤ ਰਿਸਪੈਕਟ ਇੱਥੇ ਪਿਛਲੇ ਸਾਲ ਵੀ ਕੀਤੀ। ਬੜਾ ਵਧੀਆ ਉਹਨਾਂ ਨੂੰ ਇੱਕ ਮਾਲਾ ਦੀ ਤਰ੍ਹਾਂ ਪਹਿਰਾ ਕੇ ਉਹਨਾਂ ਦੇ ਉੱਤੇ ਫੁੱਲ ਸੁੱਟ ਕੇ ਉਹਨਾਂ ਨੂੰ ਵੀ ਇਹੀ ਮਾਨ ਸਨਮਾਨ ਦਿੱਤਾ ਬਹੁਤ ਪੁਰਾਣੇ ਪਲੇਅਰਾਂ ਨੂੰ। ਇਸ ਵਾਰ ਅਸੀਂ ਥੋੜਾ ਜਿਹਾ ਜਿਹੜਾ ਅਗਲਾ ਬੈਚ ਆ, ਅਸੀਂ ਉਹਨਾਂ ਨੂੰ ਐਤਕੀ ਕਰਾਂਗੇ, ਉਹਨਾਂ ਦਾ ਮਾਨ ਸਨਮਾਨ ਜ਼ਰੂਰ ਰੱਖਾਂਗੇ। ਜਿਹਦਾ ਪਿਛਲੇ ਅਸੀਂ ਸਟਾਰਟਿੰਗ ਸ਼ੁਰੂ ਤੋਂ ਕੀਤੀ ਹੈ, ਜਿਹੜੇ ਪਹਿਲਾਂ ਤੋਂ ਆਏ ਆ, ਉਸ ਤੋਂ ਬਾਅਦ ਦੂਜਿਆਂ ਤੋਂ ਬਾਅਦ ਦੂਜਿਆਂ ਤੋਂ ਬਾਅਦ ਤੀਜੇ, ਇਦਾਂ ਇਹ ਸੋਚ ਆ ਸਾਡੀ। ਇੱਥੇ 15,000 ਬੰਦਾ ਹੋਵੇ, ਉਹਦੇ ਵਿੱਚ ਤੁਸੀਂ ਕਿਸੇ ਬੰਦੇ ਨੂੰ ਮਾਨ ਸਨਮਾਨ ਦਿੰਦੇ ਆ, ਉਹ ਵੀ ਫੁੱਲਾਂ ਦੇ ਹਾਰਾਂ ਨਾਲ ਜਾਂ ਫੁੱਲ ਸਿੱਟ ਕੇ, ਤੇ ਫੁੱਲ ਆਮ ਬੰਦੇ ਨੂੰ ਤੇ ਪੈਂਦੇ ਨਹੀਂ।
ਇੰਡੀਅਨ ਹਾਕੀ ਟੀਮ ਦੇ ਬਹੁਤ ਵਧੀਆ ਪਲੇਅਰ ਨੇ ਦਿਲਰਾਜ ਸਿੰਘ, ਉਹਨਾਂ ਨੂੰ ਅਸੀਂ ਬੈਸਟ ਬੁਲਟ ਮੋਟਰਸਾਈਕਲ ਦੇ ਨਾਲ ਸਨਮਾਨ ਕਰ ਰਹੇ ਹਾਂ। ਤੇ ਹੋਰ ਵੀ ਇੱਕ ਦੋ ਦਿਨਾਂ ਦੇ ਵਿੱਚ ਦੱਸਾਂਗੇ, ਇੰਡੀਅਨ ਹਾਕੀ ਟੀਮ ਦੇ ਹੋਰ ਵੀ ਪਲੇਅਰ ਸਾਡੇ ਕੋਲ ਪਹੁੰਚ ਰਹੇ ਆ ਉੱਧਰ। ਹਾਂਜੀ, Kabaddi ਦੇ ਨਾਲ ਨਾਲ ਅਸੀਂ ਪੰਜਾਬ ਦੀਆਂ ਹੋਰ ਵੀ ਜਿਹੜੀਆਂ ਖੇਡਾਂ, ਉਹਨਾਂ ਦਾ ਵੀ ਅਸੀਂ ਪੂਰਾ ਮਾਣ ਸਤਿਕਾਰ ਕਰਦੇ ਹਾਂ। ਹਾਂਜੀ,
ਔਰ ਮਾਨ ਸਨਮਾਨ ਤੇ ਉਹਨੂੰ ਮਿਲਦਾ ਨਾ ਜਿੰਨੇ ਕੁਝ ਕੀਤਾ ਹੋਇਆ। ਜੱਸੇ ਹੁਣੀ, ਵੀਰੇ ਹੁਣੀ, ਜੱਸਾ ਸਿੱਧਵਾਂ, ਵੀਰਾ ਸਿੱਧਵਾਂ, ਇਹ ਵੀ ਸਾਡੇ ਨਾਲ ਪੂਰੇ ਟੱਚ ਨੇ। ਐਤਕੀ ਅਸੀਂ ਚਾਹੁੰਦੇ ਹਾਂ ਵੀ ਇਹ ਵੀ ਸਾਰੇ ਦਾ ਆਉਣ, ਸੰਦੀਪ ਲੱਲੀਆਂ ਵਾਲਾ, ਕੰਦਾ ਬਿਹਾਰੀਪੁਰੀਆ ਤੇ ਦੇਵ ਖੈੜਾ, ਹੋਰ ਪਵਿੱਤਰ ਭਾਜੀ, ਦੇਬੇ ਹੁਣੀ, ਭਾਜੀ ਹੁਣੀ ਤੇ ਸੁੱਖਾ ਸਰਾਵਾਂ ਤੇ ਮੰਗਾ ਮਿੱਠਾਪੁਰੀਆ, ਅਸੀਂ ਸਾਰਿਆਂ ਨਾਲ ਯਾਨੀ ਕਿ ਕੀਤਾ, ਬਿੰਦੂ ਸ਼ਾਹ ਕੋਟੀਆ, ਇੰਦਰਜੀਤ ਫੁੱਲਾਂ ਵਾਲੀ ਆ, ਇਹ ਸਾਰਿਆਂ ਨੂੰ ਅਸੀਂ ਸਭ ਤੋਂ ਵੱਡੀ ਗੱਲ ਵੀ ਭਾਜੀ ਨਾਨੂ ਨਾਲ ਇਸ ਵਾਰ ਨਾਨੂ ਭਾਜੀ ਨੂੰ ਲੈ ਕੇ ਆਵਾਂਗੇ।
ਸਾਡੇ ਜਿਹੜੇ ਫਰੈਂਡ ਆ ਭਾਜੀ ਸਾਰੇ, ਸਾਡੀ ਟੀਮ ਆ, ਉਹਨਾਂ ਨੇ ਦੱਸਿਆ ਕਿ ਆ ਇੱਥੇ ਮਿਸਟੇਕ ਹੋਈ ਆ, ਇੱਥੇ ਆ ਹੋਈ ਆ, ਔਰ ਉਹ ਨੋਟ ਕੀਤੀਆਂ। ਉਹ ਨੋਟ ਕਰਕੇ ਅਸੀਂ ਇਹ ਨਹੀਂ ਕਿ ਜਦੋਂ ਜੇ ਸਾਨੂੰ ਕੋਈ ਕਹਿੰਦਾ ਤੁਹਾਡੀ ਚੀਜ਼ ਗਲਤ ਸੀ ਤੇ ਆਪਾਂ ਉਹਨੂੰ ਕਹੀਏ ਕਿ ਤੂੰ ਸਾਨੂੰ ਕਿਉਂ ਕਹਿੰਦਾ ਆ। ਉਹਨਾਂ ਤੋਂ ਸਿੱਖਿਆ ਆ, ਉਹ ਚੀਜ਼ਾਂ ਨੂੰ ਸਿੱਖ ਕੇ ਹੁਣ ਫਿਰ ਹੀ ਆਪਾਂ ਅੱਗੇ ਵੱਧ ਸਕਦੇ ਆ। 7 ਕੁ ਵਜੇ, 6-7 ਵਜੇ ਸਾਡਾ ਪਲਾਨ ਆ ਕਿ ਇਸ ਮੱਖਣ ਦਾ ਜਿਹੜਾ ਲਾਈਵ ਕਨਸਰਟ ਆ ਉਹ ਸ਼ੁਰੂ ਕਰਤਾ ਜੀ। ਪਿਛਲੀ ਵਾਰੀ ਬੱਬੂ ਮਾਨ ਸੀ, ਮੱਖਣ ਭਾਜੀ ਨਾਲ ਸਾਡੀ ਫਰੈਂਡਸ਼ਿਪ ਵੀ ਆ, ਯਾਰੀ ਦੋਸਤੀ ਆ, ਤੇ ਐਤਕੀ ਉਹ ਭਾਜੀ ਦਾ ਅਸੀਂ ਸ਼ੋਅ ਕਰਵਾ ਰਹੇ ਹਾਂ।
ਤੇ ਬਾਕੀ ਸਾਡਾ ਸਿਕਿਉਰਿਟੀ ਦਾ ਬਹੁਤ ਹੀ ਗੁੱਡ ਪ੍ਰਬੰਧ ਕੀਤਾ ਹੋਇਆ ਵਾ, ਤੇ ਜਿੱਦਾਂ ਕਿ ਸਾਡਾ ਪ੍ਰਸ਼ਾਸਨ ਨੇ ਪਿਛਲੇ ਸਾਲ ਬਹੁਤ ਹੀ ਜ਼ਿਆਦਾ ਸਾਥ ਦਿੱਤਾ, ਤੇ ਸਾਡੇ ਕੁਛ ਹਾਈਡ ਕੈਮਰੇ ਜੋ ਅਸੀਂ ਸੋਸ਼ਲ ਮੀਡੀਆ ਤੇ ਨਹੀਂ ਦੱਸ ਸਕਦੇ, ਤੇ ਬਹੁਤ ਗੁੱਡ ਪ੍ਰਬੰਧ ਆ। ਬਾਕੀ ਸਾਡਾ ਟੀਮ ਬਹੁਤ ਤਕੜੀ ਆ, ਜਿੱਦਾਂ ਹੁਣ ਜੱਸੇ ਭਾਜੀ ਹੁਣੀ ਆਏ ਆ, ਕਾਲੂ ਭਾਜੀ ਹੁਣੀ ਆਏ ਆ, ਤੇ ਇਦਾਂ ਹੀ ਸਾਡੇ ਆਲ ਵਰਲਡ 'ਚ ਸਾਰੇ ਥਾਂ ਜੁੜੇ ਹੋਏ ਆ ਸਾਨਾ ਜੀ। ਤੇ ਬਾਕੀ ਜੇ NRI ਸਾਡੇ ਨਾਲ ਜੁੜੇ ਆ ਤੇ ਐਡੇ ਐਡੇ ਕੱਪ ਹੋ ਰਹੇ ਆ ਭਾਜੀ। ਤੁਹਾਨੂੰ ਵੀ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ। ਤੇ ਭਾਜੀ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਤੁਸੀਂ ਦੁਆਬਾ ਸਪੋਰਟਸ ਕਲੱਬ ਸਰਚ ਕਰ ਸਕਦੇ ਆ, ਤੇ ਉੱਤੇ ਪੇਜ ਵੀ ਆ ਤੇ ਫੇਸਬੁੱਕ ਫਰੈਂਡ ਵੀ ਆ ਉੱਤੇ। ਤੇ ਦੂਜੀ ਹੈਗੀ ਇੰਸਟਾ ਦੀ ਆ ਜੀ, ਤੇ ਇੰਸਟਾ ਤੇ ਵੀ ਚੱਲਦਾ ਵਾ, ਉੱਤੇ ਵੀ ਦੁਆਬਾ ਸਪੋਰਟਸ ਕਲੱਬ ਆ ਜੀ। ਤੇ ਫਿਰ ਤੁਸੀਂ ਸਨੈਪਚੈਟ ਲਾਉਂਗੇ ਤਾਂ ਉੱਤੇ ਵੀ ਦੁਆਬਾ ਸਪੋਰਟਸ ਆ ਜੀ।
ਸਾਡੇ ਵੱਲੋਂ ਦੁਆਬਾ ਸਪੋਰਟਸ ਕਲੱਬ ਵੱਲੋਂ Kabaddi365.com ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਮੈਂ ਕਹਿਣਾ ਚਾਹੁੰਦਾ ਆ, ਜਿਹੜੇ ਦੂਰ ਬਾਹਰ ਸਾਡੇ ਭਰਾ ਨਹੀਂ ਵੀ ਆ ਸਕੇ, ਉਹਨਾਂ ਨੂੰ ਵੀ ਬੇਨਤੀ ਆ ਕਿ Kabaddi365.com ਤੇ ਲਾਈਵ ਉਦਣ ਹੀ ਹੋਊਗਾ, ਉਹ ਲਾਈਵ ਵੀ ਦੇਖ ਸਕਦੇ ਆ। ਲਾਈਵ ਦੇਖ ਕੇ ਵੀ ਸਾਨੂੰ ਜੇ ਕੋਈ ਉਸ ਵੇਲੇ ਹੀ ਸੁਝਾਅ ਦੇਣਗੇ, ਅਸੀਂ ਟਰਾਈ ਕਰਾਂਗੇ ਉਸ ਨੂੰ ਉਸੇ ਵੇਲੇ ਹੀ ਸੌਰਟ ਆਊਟ ਕਰਨ ਦਾ। ਤੇ ਬਾਕੀ ਬੇਨਤੀ ਸਾਰੇ ਦਰਸ਼ਕਾਂ ਨੂੰ, ਇਲਾਕੇ ਨੂੰ ਬੇਨਤੀ ਹੈ ਕਿ ਟਾਈਮ ਦੇ ਨਾਲ ਆਓ ਤੇ ਟਾਈਮ ਦੇ ਨਾਲ ਆਪਾਂ ਇਸ ਤੋਂ ਸਮਾਪਤ ਕਰੀਏ।
ਦੋ ਨੰਬਰ ਬੋਲ ਦਿਓ।
ਤੇ ਸਾਡੇ ਕੰਟੈਕਟ ਨੰਬਰ ਹੈਗੇ ਆ ਜੀ 9815901471, 9878100604। ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਚਾਹੀਦੀ ਹੈ, ਸਾਨੂੰ ਫੋਨ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ। ਤੇ ਅਗੇਨ 365.com ਦਾ ਤੇ ਸਾਰੇ ਦਰਸ਼ਕਾਂ ਦਾ ਜਿਹੜੇ ਦੇਖ ਰਹੇ ਆ, ਬਹੁਤ ਬਹੁਤ ਧੰਨਵਾਦ।
Thank you ਜੀ, thank you ਭਾਈ, ਤੁਹਾਡਾ ਬਹੁਤ ਬਹੁਤ ਜੀ।
ਓਕੇ ਭਾਈ, thank you.